ਮਹਾਨ ਜੱਗ ਤੇ।
ਉਹਨਾਂ ਨੇ ਉਹ ਰੰਗ ਭਾਗ ਲਾਏ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਕ ਪਵਿੱਤਰ ਮੁਕੱਦਸ ਚਰਨ ਕਮਲਾਂ ਵਿੱਚ ਜੁੜੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਬਰਸੀ ਹੈ, ਇੱਕ ਮਹਾਨ ਯੁੱਗ ਪੁਰਸ਼, ਜਿਨ੍ਹਾਂ ਨੇ ਜਿਹੜੇ ਵੀ ਕੰਮ ਕੀਤੇ ਨੇ, ਲਾਮਿਸਾਲ ਕੰਮ ਕੀਤੇ ਨੇ। ਮੇਰੇ ਕਹਿਣ ਤੋਂ ਮੁਰਾਦ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵਾ ਵਾਲੇ, ਉਹਨਾਂ ਦੀ ਸਾਲਾਨਾ ਦੂਜੀ ਬਰਸੀ ਮਨਾਈ ਜਾ ਰਹੀ ਹੈ। ਸੰਤ ਬਾਬਾ ਮਾਨ ਸਿੰਘ ਜੀ ਦੇ ਅਸਥਾਨ ਜਿਵੇਂ ਪਹਿਲਾਂ ਪਿਹੋਵਾ ਮਨਾਈ ਗਈ ਹੈ ਰੋਪੜ, ਅੱਜ ਜਿਹੜੀ ਹੈ ਈਸ਼ਰ ਦਰਬਾਰ ਧੀਣਾ ਵਿਖੇ ਮਨਾਈ ਜਾ ਰਹੀ ਹੈ। ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵਾ ਵਾਲੇ, ਜੇ ਉਹਨਾਂ ਨੇ ਲੰਗਰਾਂ ਦੀਆਂ ਸੇਵਾਵਾਂ ਕੀਤੀਆਂ ਤੇ ਉਹਨਾਂ ਦੇ ਨਾਲ ਦੀ ਅੱਜ ਤੱਕ ਕੋਈ ਸੇਵਾ ਨਹੀਂ ਕਰ ਸਕਿਆ। ਭੁਚਾਲ ਆਏ, ਹੜ੍ਹ ਆਏ, ਜਿੱਥੇ ਸਰਕਾਰਾਂ ਦੇ ਹੱਥ ਖੜੇ ਹੋ ਗਏ, ਉੱਥੇ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਪਿਹੋਵਾ ਜੀ ਨੇ ਸਹਿਜੇ ਹੀ ਉਹ ਜਿਹੜੇ ਕਾਰਜ ਕਰ ਦਿੱਤੇ। ਲੱਖਾਂ ਪ੍ਰਾਣੀਆਂ ਨੂੰ ਲੰਗਰ ਛਕਾ ਦਿੱਤੇ, ਲੱਖਾਂ ਪ੍ਰਾਣੀਆਂ ਨੂੰ ਘਰ ਬਣਾ ਦਿੱਤੇ, ਬਹੁਤ ਵੱਡੀਆਂ ਸੇਵਾਵਾਂ। ਇਸੇ ਹੀ ਤਰ੍ਹਾਂ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਨੇ ਜੋ ਪੰਜਾਂ ਤਖਤਾਂ ਤੇ ਨਗਰ ਕੀਰਤਨ, ਉਹਨਾਂ ਦੀ ਮਿਸਾਲ ਵੀ ਉਹ ਆਪ ਹੀ ਸਨ, ਜਿਹੜਾ ਪ੍ਰਸ਼ਾਦ ਵੀ ਥਾਲੀਆਂ ਭਰ ਭਰ ਕੇ ਬਦਾਮਾਂ ਤੇ ਕਾਜੂਆਂ ਦਾ, ਸੌਗੀ ਦਾ ਸੰਗਤਾਂ ਨੂੰ ਵਰਤਾਉਂਦੇ, ਗੱਡੀਆਂ ਭਰ ਭਰ ਕੇ ਲੈ ਕੇ ਜਾਣੀਆਂ। ਤੇ ਇਸੇ ਹੀ ਤਰ੍ਹਾਂ ਉਹਨਾਂ ਨੇ ਜਿਹੜੇ ਪੰਜ ਨਗਰ ਕੀਰਤਨ ਕੀਤੇ ਨੇ, ਉਹ ਵੀ ਬੇਮਿਸਾਲ ਨੇ, ਅੱਜ ਤੱਕ ਨਹੀਂ ਹੋ ਸਕੇ। ਤੇ ਇਸੇ ਹੀ ਤਰ੍ਹਾਂ ਜੇ ਉਹਨਾਂ ਨੇ ਅੰਮ੍ਰਿਤ ਸੰਚਾਰ ਕੀਤੇ ਆ, ਉਹ ਵੀ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਸੰਚਾਰ ਕੀਤੇ ਨੇ, ਗਿਣਤੀ ਤੋਂ ਪਰੇ ਹੀ ਆ। ਉਹ ਕਹਿਣ ਤੋਂ ਭਾਵ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ, ਜਿਨ੍ਹਾਂ ਦੀ ਇਹ ਸਾਲਾਨਾ ਦੂਜੀ ਬਰਸੀ ਹੈ, ਜਿਸ ਵਿੱਚ ਬਹੁਤ ਦੂਰੋਂ ਦਰੇਡਿਓਂ ਸੰਤ ਮਹਾਂਪੁਰਖ ਰਾਗੀ ਸਿੰਘ, ਢਾਡੀ ਸਿੰਘ, ਮੇਰੇ ਨਾਲ ਡਾਕਟਰ ਪਰਮਜੀਤ ਸਿੰਘ ਜੀ ਕੰਗ, ਇਹ ਗਾਹੇ ਬਗਾਹੇ ਅਸੀਂ ਜਦੋਂ ਵੀ ਕਿਤੇ ਬਹਿੰਦੇ ਆ, ਆਉਂਦੇ ਆ, ਇਹਨਾਂ ਦੇ ਨਾਲ ਜਦੋਂ ਵੀ ਗੱਲ ਸਾਡੀ ਚੱਲੇ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਦੇ ਜਿਹੜੇ ਕੀਤੇ ਹੋਏ ਕੰਮਾਂ ਤੇ ਚੱਲਦੀ ਹੈ। ਸੋ ਆਓ, ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਇੱਕ ਐਸਾ ਨਕਸ਼ਾ ਉਲੀਕ ਕੇ ਗਏ ਨੇ। ਆਪਾਂ ਸਾਰਿਆਂ ਨੂੰ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਲੋੜ ਹੈ, ਅੱਜ ਇਸ ਚੀਜ਼ ਦੀ ਲੋੜ ਹੈ। ਉਹਨਾਂ ਦੀ ਇੱਕੋ ਹੀ ਇੱਛਾ ਸੀ, ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਜਿਨ੍ਹਾਂ ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਨਹੀਂ ਕੀਤਾ, ਸਾਰੇ ਹੀ ਅੰਮ੍ਰਿਤ ਪਾਨ ਕਰੋ, ਗੁਰੂ ਵਾਲੇ ਬਣੋ। ਫਿਰ ਇੱਕ ਵਾਰ ਸਮੂਹ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ, ਜਿਹੜੇ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਦੇ ਨਾਲ ਬਚਪਨ ਤੋਂ ਜਦੋਂ ਸ਼ੁਰੂ ਇਹਨਾਂ ਨੇ ਕੀਤਾ ਇਸ ਪਾਸੇ ਕਾਲਜ ਤੋਂ ਲੈ ਕੇ ਅੱਜ ਤੱਕ ਉਸੇ ਹੀ ਤਰ੍ਹਾਂ ਉਹ ਨਿਰੰਤਰ ਸੇਵਾਵਾਂ ਨਿਭਾ ਰਹੇ ਨੇ। ਆਓ ਉਹਨਾਂ ਦੇ ਨਾਲ ਵੀ ਸਹਿਯੋਗ ਕਰੀਏ ਤਾਂ ਕਿ ਉਹ ਉਸੇ ਤਰ੍ਹਾਂ ਸੰਤ ਬਾਬਾ ਮਾਨ ਸਿੰਘ ਜੀ ਵੱਲੋਂ ਨਿਭਾਈਆਂ ਸੇਵਾਵਾਂ ਤੇ ਉਸੇ ਤਰ੍ਹਾਂ ਪਹਿਰਾ ਦੇ ਸਕਣ। ਫਿਰ ਇੱਕ ਵਾਰ ਜਿੰਨੇ ਵੀ ਵਿਹੰਗਮ ਨੇ, ਮਹਾਂਪੁਰਖਾਂ ਦੇ ਸੇਵਾਦਾਰ ਨੇ, ਇੱਕ ਤੋਂ ਇੱਕ ਚੜ੍ਹੰਦੀਆਂ, ਕੌਣ ਜਾਣੈ ਮੇਰਾ ਨਾਉ ਜੀ, ਸਭ ਇੱਕ ਤੋਂ ਇੱਕ ਚੜ੍ਹਦੇ ਕਾਰਜਾਂ ਵਾਲੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਦਿਓ ਆਪਣਾ ਬਾਬਾ ਜੀ।
ਮੇਰਾ ਨਾਂ ਤੇ ਕੀ ਹੈ ਜੀ ਮੇਰਾ?
ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਸਮਾਗਮ ਗੁਰਦੁਆਰਾ ਈਸ਼ਰ ਪ੍ਰਕਾਸ਼ ਧੀਣਾ ਤਪ ਸਥਾਨ ਸੰਤ ਬਾਬਾ ਮਾਨ ਸਿੰਘ ਜੀ ਪੇਵੇ ਵਾਲੇ, ਅੱਜ ਦੂਜੀ ਬਰਸੀ ਸੰਤ ਬਾਬਾ ਮਾਨ ਸਿੰਘ ਜੀ ਦੀ ਮਨਾਈ ਜਾ ਰਹੀ ਹੈ। ਬਰਸੀ ਮਨਾਉਣ ਦਾ ਇਹ ਉਦੇਸ਼ ਹੁੰਦਾ ਹੈ ਵੀ ਕਿਸੇ ਵੀ ਪੱਜ ਦੇ ਨਾਲ ਸੰਗਤ ਦਾ ਇਕੱਠ ਹੋਵੇ, ਗੁਰੂ ਦੀ ਗੱਲ ਕਰੀਏ ਤੇ ਗੁਰੂ ਦੀ ਗੱਲ ਸੁਣੀਏ। ਜਿਹੜਾ ਉਪਦੇਸ਼ ਸਾਨੂੰ ਮਹਾਂਪੁਰਸ਼ਾਂ ਨੇ ਗੁਰਬਾਣੀ ਵਿੱਚੋਂ ਦਿੱਤਾ, ਉਹੀ ਸੰਗਤ ਨਾਲ ਸਾਂਝਾ ਕਰੀਏ। ਲੋਹ ਲੰਗਰ ਚੱਲਦੇ ਰਹਿਣ, ਸੰਗਤ ਗੁਰਮਤਿ ਅਨੁਸਾਰ ਜੀਵਨ ਬਤੀਤ ਕਰੇ, ਸਾਰਿਆਂ ਵਿੱਚ ਆਪਸੀ ਪ੍ਰੇਮ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਨਾਲ ਕੱਲ੍ਹ ਦੇ ਦਿਨ ਸਵੇਰੇ ਨੌ ਵਜੇ ਅੰਮ੍ਰਿਤ ਸੰਚਾਰ ਵੀ ਹੋਵੇਗਾ। ਜਿਨ੍ਹਾਂ ਨੇ ਗੁਰੂ ਕੇ ਜਹਾਜ਼ੇ ਚੜ੍ਹਨਾ ਹੈ, ਉਹਨਾਂ ਨੂੰ ਵੀ ਬੇਨਤੀ ਕੀਤੀ ਗਈ ਹੈ ਵੀ ਸਵੇਰੇ ਨੌ ਵਜੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ।
ਬਾਬਾ ਜੀ, ਸੰਗਤਾਂ ਕਿੱਥੋਂ ਕਿੱਥੋਂ ਆਈਆਂ?
ਇਹ ਸੰਗਤਾਂ ਹਰਿਆਣੇ ਤੋਂ, ਕੁਛ ਹਿਮਾਚਲ ਤੋਂ ਵੀ ਆਏ ਆਈਆਂ, ਸਾਰੇ ਪੰਜਾਬ ਤੋਂ ਆਈਆਂ, ਇੰਗਲੈਂਡ ਤੋਂ ਵੀ ਸੰਗਤਾਂ ਆਈਆਂ, ਲਖਨਊ ਤੋਂ ਆਏ, ਕੁਛ ਇੰਦੌਰ ਤੋਂ ਵੀ ਆਏ ਨੇ ਜੀ।
ਹੂੰ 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 ਕਿੰਨੇ ਦਿਨ ਦਾ ਪ੍ਰੋ- ਪ੍ਰੋਗਰਾਮ ਹੈਗਾ?
ਇਹ ਪ੍ਰੋਗਰਾਮ ਇੱਕੋ ਦਿਨ ਦਾ ਸੀ ਜੀ। ਅੱਜ ਸਵੇਰੇ ਸ਼ੁਰੂ ਹੋਇਆ ਹੈ ਕਰੀਬ ਸਾਢੇ ਅੱਠ ਨੌ ਵਜੇ ਅਤੇ ਸ਼ਾਮੀ ਸਾਢੇ ਕੁ ਚਾਰ ਵਜੇ ਦੀ ਸਮਾਪਤੀ ਹੋਣੀ ਹੈ ਜੀ।
ਜੀ ਜੀ ਕੀਰਤਨੀ ਕਿੱਥੋਂ ਕਿੱਥੋਂ ਆਏ?
ਇਹ ਕੀਰਤਨ ਵੱਖ ਵੱਖ ਸੰਪਰਦਾਵਾਂ ਦੇ ਸਾਧੂ ਇੱਥੇ ਜ਼ਰੂਰੀ ਨਹੀਂ ਹੈ ਵੀ ਬੁਲਾਉਣੇ ਪੈਂਦੇ ਨੇ।
ਹੂੰ
ਮਹਾਂਪੁਰਸ਼ਾਂ ਦਾ, ਸੰਤ ਬਾਬਾ ਮਾਨ ਸਿੰਘ ਜੀ ਦਾ, ਸੰਤ ਬਾਬਾ ਮੋਹਨ ਸਿੰਘ ਜੀ ਦਾ ਪ੍ਰੇਮੀ ਸੰਗਤਾਂ ਨਾਲ ਸੰਪਰਦਾ ਦਾ ਇੰਨਾ ਹੈ, ਆਪਣੇ ਆਪ ਹੀ ਸਾਧੂ ਤੇ ਜਥੇ ਆਉਂਦੇ ਨੇ ਅਤੇ ਗੁਰਬਾਣੀ ਦੇ ਨਾਲ ਜੋੜਦੇ ਨੇ, ਸੰਗਤਾਂ ਨੂੰ ਨਿਹਾਲ ਕਰਦੇ ਨੇ, ਉਪਦੇਸ਼ ਦਿੰਦੇ ਸਾਂਝੀਵਾਲਤਾ ਦਾ।
ਜੀ ਹੂੰ ਹੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲਾਸਟ ਵਿੱਚ?
ਹਾਂਜੀ। ਹੈਂ ਜੀ।
ਸੁਨੇਹਾ ਸੰਗਤਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਅਸੀਂ ਸੁਨੇਹਾ ਇਹੀ ਦੇਣਾ ਚਾਹੁੰਦੇ ਹਾਂ ਵੀ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਆਪਾਂ ਨਸ਼ਿਆਂ ਤੋਂ ਬਚੀਏ, ਤੇ ਅੰਮ੍ਰਿਤਧਾਰੀ ਬਣੀਏ। ਜਿਹੜਾ ਅੰਮ੍ਰਿਤਧਾਰੀ ਬਣ ਜਾਂਦਾ, ਉਹ ਆਪੇ ਨਸ਼ਿਆਂ ਤੋਂ ਵੀ ਬਚ ਜਾਂਦਾ ਹੈ।
ਹੂੰ।
ਵੱਧ ਤੋਂ ਵੱਧ ਸੰਗਤ ਕਰੀਏ, ਆਪਸੀ ਦੂਜੇ ਧਰਮਾਂ ਦਾ ਵੀ ਸਤਿਕਾਰ ਕਰੀਏ, ਉਹ ਵੀ ਸਾਡੇ ਸਾਰੇ ਸਾਰੇ ਸਤਿਕਾਰ ਕਰਨ, ਰਲ ਮਿਲ ਕੇ ਆਪਣਾ ਜੀਵਨ ਬਤੀਤ ਕਰੀਏ।
ਹੂੰ।
ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਨਿਆਈ ਜੀ।
ਹੂੰ। ਠੀਕ ਠੀਕ।
ਹਾਂਜੀ।
ਧੰਨਵਾਦ।